ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਛੜੇ ਛੜੇ ਨਾ ਸਮਝੋ ਲੋਕੋ, ਛੜੇ ਬੜੇ ਗੁਣਕਾਰੀ। ਨਾ ਛੜਿਆਂ ਨੂੰ ਫੋੜਾ ਫਿੰਸੀ, ਨਾ ਕੋਈ ਲੱਗੇ ਬਿਮਾਰੀ। ਉਹ ਦੇਸੀ ਘਿਓ ਦੇ ਪੱਕਣ ਪਰੌਂਠੇ। ਅੱਛਾ, ਹੁਣ ਛੜਿਆਂ ਨੇ ਗੈਸ ਲਵਾ ਲਈ, ਫੁਕਣੋਂ ਹਟ ਗਈ ਦਾੜ੍ਹੀ। ਉਹ ਪਹਿਲਾਂ ਪ੍ਰਾਈਵੇਟ ਛੜੇ ਸਨ, ਹੁਣ ਬਣ ਗਏ ਸਰਕਾਰੀ। ਉਹ ਹੁਣ ਛੜਿਆਂ ਨੂੰ ਮੌਜਾਂ ਹੀ ਮੌਜਾਂ, ਕਹਿ ਗਏ ਅਟਲ ਬਿਹਾਰੀ। ਉਹ ਸਾਡੇ ਛੜਿਆਂ ਦੀ ਦੁਨੀਆ ਤੇ ਸਰ।
ਜੋ ਕੁਝ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਛ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ ਹੈ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ।
ਕਿਆ ਬਾਤ, ਕਿਆ ਬਾਤ।
ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਆਏ ਹਾਏ, ਕਿਆ ਬਾਤ।
ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਦੇਣੀ।
ਮਾਨ ਸਾਹਿਬ, ਇਹਦੇ ਨਾਲ ਜੁੜਿਆ ਹੀ ਸਵਾਲ।
ਇਹ ਮੈਂ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀ ਉਹਨਾਂ ਨੇ।
ਜੋ ਵੀ ਗੱਲ ਹੋਈ ਸੀ ਉਸ ਵੇਲੇ, ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ, ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀ? ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਉਹਦੇ ਤੇ ਮੰਗ। ਮੈਂ ਤਾਂ ਕਿਹਾ ਦੂਜੇ ਦਿਨ ਹੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ। ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ, ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ, ਪਤਾ ਨਹੀਂ ਇੱਕ ਹੋਣੀ ਸੀ, ਐਕਚੁਅਲੀ ਹੋਣੀ ਹੁੰਦੀ ਹੈ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਹੋਣੀਆਂ ਹੁੰਦੀਆਂ ਬਾਬਾ ਜੀ। ਕਿਸੇ ਦੇ ਮੂੰਹ ਚੋਂ ਨਿਕਲਦੇ ਸੀ ਬੋਲ, ਮੇਰੇ ਲਈ ਹੋਣਾ ਸੀਗਾ, ਉਹਨਾਂ ਤੋਂ ਵੀ ਹੋਣਾ ਸੀ, ਮੇਰੇ ਤੋਂ ਵੀ ਹੋਣਾ ਸੀ, ਦੋਨਾਂ ਤੋਂ ਗਲਤੀ ਹੋਈ ਹੈ। ਜਦੋਂ ਮਾਂ ਨੂੰ ਗਾਲ ਕੱਢਦੇ ਹੋ ਤੁਸੀਂ, ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗੱਦਾਰ ਪੁੱਤ ਜੰਮਿਆ, ਗੁਰਦਾਸ ਨੂੰ ਗੱਦਾਰ ਬਣਾ ਕੇ ਪੇਸ਼ ਕੀਤਾ, ਤੇ ਮੈਂ ਹੁਣ ਉਹਦੇ ਸਬੂਤ ਦਿੰਦੇ ਫਿਰਾਂ ਕਿ ਮੈਂ ਗੁਰਦਾਸ ਉਹ ਗੱਦਾਰ ਨਹੀਂ ਹੈ ਯਾਰ, ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ ਹੈ, ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ?
ਅੱਛਾ ਮਾਨ ਸਾਹਿਬ,
ਨਹੀਂ ਮਾਨ ਸਾਹਿਬ,
ਮਾਨ ਸਾਹਿਬ,
ਇਹ ਮੇਰੀ ਸੰਗਤ ਦੱਸਦੀ ਹੈ, ਮੇਰੇ ਲੋਕ ਦੱਸਦੇ ਆ, ਮੇਰੇ ਪਿਆਰ ਕਰਨ ਵਾਲੇ ਦੱਸਦੇ ਆ, ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ, ਪਰ ਮੁੱਦਾ ਬਣਾ ਲਿਆ।
ਪਿੱਛੇ ਕੌਣ ਬੋਲ ਰਿਹਾ ਹੈ? ਮਾਨ ਸਾਹਿਬ ਪੂਰਾ।
ਮੇਰੀ ਗੱਲ ਸੁਣੋ, ਕਹਿੰਦੇ ਜਿਹਦੇ 'ਚ ਗੱਲ ਹੁੰਦੀ ਹੈ ਉਹਦੀ ਹੀ ਗੱਲ ਹੁੰਦੀ ਹੈ, ਹੈ ਨਾ? ਜਦੋਂ ਮੇਰੇ ਮੰਮਾ ਕਹਿੰਦੇ ਨੇ ਬੰਦਾ ਸਿਖਰਾਂ ਤੇ ਹੁੰਦਾ ਹੈ ਤੇ ਨਜ਼ਰਾਂ ਤਾਂ ਹੁੰਦੀਆਂ ਨੇ, ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਜਿਹਦੇ ਤੇ ਸਾਈਂ ਜੀ ਖੁਦ ਮਿਹਰਬਾਨ ਹੋਣ, ਉਹ ਗੱਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ।
ਹਾਂ
ਅੱਛਾ, ਤੁਸੀਂ ਬਾਹਰਲੇ ਮੁਲਕ ਦੇ ਜਿਹੜੀ ਇਵੈਂਟ ਦੀ ਗੱਲ ਕੀਤੀ, ਉਹਨੂੰ ਆਪਾਂ ਸਾਈਡ ਤੇ ਕਰਦੇ ਹਾਂ, ਪਾਸਟ 'ਚ ਕੁਝ ਨਹੀਂ ਰੱਖਿਆ, ਬਟ ਮੈਂ ਗੱਲ ਕਰਨਾ ਚਾਹੁੰਦੀ ਹਾਂ ਅੱਖੀਆਂ ਉਡੀਕਦੀਆਂ। ਤੁਸੀਂ ਪੰਜ ਅਕਤੂਬਰ ਨੂੰ ਜਾ ਰਹੇ ਹੋ, ਰਾਈਟ?
ਹਾਂਜੀ,
ਇਹ ਇੱਕ ਟੂਰ ਦਾ ਨਾਮ ਘੱਟ ਤੇ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਵਾਲਿਆਂ ਦੇ।
ਐਕਚੁਅਲੀ ਜਜ਼ਬਾਤ ਹੀ ਹੈ, ਜਜ਼ਬਾਤਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ।
ਜੀ
ਜਜ਼ਬਾਤ ਰਸ ਹੈ, ਨੌ ਰਸ ਹੈ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਰਸ ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਹੈ, ਜਿਹੜੇ ਤੁਹਾਡੇ ਅੱਖਾਂ ਅੱਖਾਂ ਦੇ ਵਿੱਚੋਂ ਹੰਝੂ ਵੀ ਆਉਂਦੇ ਆ, ਉਹ ਵੀ ਤਾਂ ਰਸ ਹੀ ਹੈ। ਜਦੋਂ ਤੁਸੀਂ ਮੁਸਕਰਾਉਂਦੇ ਹੋ ਉਹ ਵੀ ਤਾਂ ਰਸ ਹੀ ਹੈ, ਜਦੋਂ ਤੁਸੀਂ ਜੋਸ਼ 'ਚ ਆਉਂਦੇ ਹੋ ਉਹ ਵੀ ਤਾਂ ਰਸ, ਇਹ ਨਵਰਸ ਹੈ। ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵਰਸ ਹੈ, ਮੇਰੇ ਨਵਰਤਨ ਹੈ। ਸੋ
ਇਹ ਅਮਰੀਕਾ ਦਾ ਟੂਰ ਦਾ ਸਿਰਫ ਨਾਮ ਨਹੀਂ ਅੱਖੀਆਂ ਉਡੀਕਦੀਆਂ।
ਜੀ ਹਾਂਜੀ, ਇਸੇ ਤੋਂ ਸੀਗਾ, ਹਾਂਜੀ
ਉਸ ਤੋਂ ਪਹਿਲੇ ਅਸੀਂ ਲੰਡਨ ਸ਼ੋਅ ਕੀਤਾ, ਉਹਦਾ ਟੂਰ ਦਾ ਨਾਂ ਇਸੇ ਵਰਡ ਜਿੱਥੇ ਜਿੱਥੇ ਜਾਵਾਂਗੇ ਇਹਦਾ ਨਾਮ ਇਹੀ ਹੋਗਾ, ਅੱਖੀਆਂ ਉਡੀਕਦੀਆਂ। ਲੰਡਨ ਕਰ ਚੁੱਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਕਰ ਚੁੱਕੇ ਹਾਂ, ਹੁਣ ਅਮਰੀਕਾ ਜਾ ਰਹੇ ਹਾਂ।
ਜੀ। ਹੁਣ ਤੁਹਾਡੇ ਤੋਂ ਹੀ ਸਵਾਲ ਪੁੱਛਣ ਵਾਲੇ।
ਅੱਛਾ, ਉਹ ਵੀ ਕਾਮਯਾਬ ਸ਼ੋਅ ਹੋਏ, ਮਤਲਬ ਜਿਹੜੇ ਸਾਰੇ ਸਕਸੈਸਫੁਲ ਹੋਏ
ਜੀ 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 ਬਿਲਕੁਲ।
ਸਭ ਨੂੰ ਪਤਾ।
ਸਭ ਨੂੰ, ਹਾਂ ਉਹ ਸਭ ਜਾਣਦੇ ਨੇ। ਔਰ
ਮਾਨ ਸਾਹਿਬ, ਕੀ ਕਰੀਏ, ਤੁਸੀਂ ਐਕਚੁਅਲੀ ਅੱਖੀਆਂ ਸਾਡੀਆਂ ਇੰਨੀਆਂ ਉਡੀਕਦੀਆਂ ਨੇ, ਤੁਸੀਂ ਜਦੋਂ ਆਉਂਦੇ ਹੋ ਲੰਬੇ ਸਮੇਂ ਬਾਅਦ ਤਾਂ ਫਿਰ ਉਹ ਸਫਲ ਮੁਕੰਮਲ ਆਪਣੇ ਆਪ ਹੀ ਹੋ ਜਾਂਦਾ ਹੈ।
ਬੇਸ਼ੱਕ ਬੇਸ਼ੱਕ ਬੇਸ਼ੱਕ,
ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਜਦੋਂ ਤੁਸੀਂ ਪਰਫਾਰਮ ਕਰਦੇ ਹੋ, ਅਸੀਂ ਬਹੁਤ ਵਾਰ ਦੇਖਿਆ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਨੇ, ਹੈ ਨਾ? ਤੁਸੀਂ ਬਹੁਤ ਜ਼ਿਆਦਾ ਇਨਟੂ ਹੋ ਜਾਂਦੇ ਹੋ।
ਬਹੁਤ ਜ਼ਿਆਦਾ ਸੈਂਸਿਟਿਵ।
ਹਾਂਜੀ, ਅਸੀਂ ਵੀ ਕਈ ਵਾਰ ਦੇਖ ਕੇ ਸੇਮ ਫੀਲ ਕਰਦੇ ਹਾਂ। ਮੈਨੂੰ ਲੱਗਦਾ ਜੋ ਲਾਈਵ ਦੇਖਦੇ ਹੋਣਗੇ ਉਹ ਤਾਂ ਜ਼ਿਆਦਾ ਕਨੈਕਟਿਵ ਫੀਲ ਕਰ ਪਾਉਂਦੇ ਹੋਣਗੇ।
ਬੇਸ਼ੱਕ।
ਮੈਮ, ਤੁਸੀਂ ਕਿੰਨੇ ਕੁ ਲਾਈਵ ਸ਼ੋਜ਼ ਇਹਨਾਂ ਦੇ ਕਨਸਰਟਸ ਅਟੈਂਡ ਕੀਤੇ ਨੇ ਤੇ ਤੁਸੀਂ ਕਿੰਨੀ ਕੁ ਵਾਰ ਇਨਟੂ ਹੋ ਗਏ ਹੋ, ਇਹ ਭੁੱਲ ਗਏ ਕਿ ਇਹ ਗੁਰਦਾਸ ਹੈ, ਬਸ ਤੁਸੀਂ ਉਹ ਸੁਰਾਂ ਦੇ ਵਿੱਚ ਹੀ ਉਹਨੂੰ ਇਮੋਸ਼ਨਲ ਹੋ ਗਏ?
ਮੈਂ ਮੋਸਟ ਆਫ the time ਇਹਨਾਂ ਦੇ ਸ਼ੋਅ ਦੇ ਨਾਲ ਹੀ ਹੁੰਦੀ ਹਾਂ।
ਹਾਂਜੀ।
ਮੇਰੀ ਆਵਾਜ਼ ਆਈ ਜਾਣੀ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਕਈ ਵਾਰੀ ਉਹਨਾਂ ਦੇ ਸ਼ੋਅ ਵਿੱਚ ਇਮੋਸ਼ਨ ਹੁੰਦੀ ਹਾਂ, ਮੈਂ ਬਾਹਰ ਬੈਠੀ ਰੋ ਰਹੀ ਹੁੰਦੀ ਹਾਂ ਕਈ ਵਾਰੀ, ਤੇ ਕਿ ਜਿਵੇਂ ਮਾਵਾਂ ਠੰਡੀਆਂ ਛਾਵਾਂ ਗਾ ਲੈਂਦੇ ਨੇ ਤੇ ਤੁਹਾਨੂੰ ਆਪਣੀ ਮਾਂ ਦੀ, ਹਰ ਬੰਦੇ ਨੂੰ ਆਪਣੀ ਚੀਜ਼ ਮਤਲਬ ਯਾਦ ਆਉਂਦੀ ਹੈ। ਔਰ ਮਾਨ ਸਾਹਿਬ ਦਾ ਬੇਸਿਕਲੀ ਜੋ ਵੀ ਉਹ ਗਾਣੇ ਲਿਖਦੇ ਨੇ, ਸਿਰਫ ਹੱਡ ਬੀਤੀ ਨਹੀਂ ਹੁੰਦੀ, ਜੱਗ ਬੀਤੀ ਵੀ ਹੁੰਦੀ ਹੈ। ਉਹਨਾਂ ਨੇ ਵਾਰਿਸ ਸ਼ਾਹ ਜੀ ਇੱਕ ਡਾਇਲੌਗ ਵੀ ਬੋਲਿਆ ਸੀ ਕਿ ਉਹਨਾਂ ਨੇ ਹੀਰ ਨੇ ਪੁੱਛਿਆ ਸੀ ਨਾ, ਉਹਨਾਂ ਨੇ ਪੁੱਛਿਆ ਕਿ ਤੁਸੀਂ ਜਿਹੜੀ ਇਹ ਬਿਆਨ ਕਰ ਰਹੇ ਹੋ, ਹੀਰ ਲਿਖ ਰਹੇ ਹੋ, ਇਹ ਹੱਡ ਬੀਤੀ ਹੈ ਕਿ ਜੱਗ ਬੀਤੀ ਹੈ? ਤੇ ਕਹਿੰਦੇ ਜੱਗ ਬੀਤੀ ਵੀ ਕਈ ਵਾਰੀ ਆਪਣੀ ਆਪਣੀ ਹੱਡ ਬੀਤੀ ਲੱਗਣ ਲੱਗ ਪੈਂਦੀ ਹੈ। ਸੋ ਮਾਨ ਸਾਹਿਬ ਦਾ ਇਮੋਸ਼ਨ ਸਾਰੇ ਸੁਸਾਇਟੀ ਦੇ ਨਾਲ ਹੁੰਦਾ, ਸਿਰਫ ਆਪਣਾ ਦਰਦ ਨਹੀਂ ਬਿਆਨ ਕਰ ਰਹੇ ਹੁੰਦੇ। ਇਹਨਾਂ ਨੇ ਤੁਹਾਡੇ 'ਚ ਕੁਝ ਦੇਖਿਆ, ਤੁਹਾਡੀ ਕਿਸੇ ਗੱਲ ਨੂੰ ਉਹਨਾਂ ਨੇ ਫੀਲ ਕੀਤਾ, ਕੋਈ ਵੀ ਚੀਜ਼ ਮਤਲਬ ਚੱਲਦੇ ਰਾਹ 'ਚ, ਮਤਲਬ ਮਾਨ ਸਾਹਿਬ ਨੇ ਸਾਈਕਲ ਤੇ ਗਾਣਾ ਲਿਖਤਾ, ਕੋਈ ਸੋਚਦਾ ਵੀ ਨਹੀਂ, ਰੋਟੀ ਤੇ ਲਿਖਤਾ, ਉਹ ਰੋਟੀ ਵੀ ਕਿਸ ਤਰ੍ਹਾਂ ਬਣ ਗਈ, ਉਹ ਮਤਲਬ ਚੀਜ਼ਾਂ ਨੇ ਨਾ, ਮਤਲਬ ਸੁਸਾਇਟੀ ਜੋ ਜੋ ਚੱਲ ਰਿਹਾ ਮਾਨ ਸਾਹਿਬ ਉਹਦੇ ਮੁਤਾਬਿਕ ਲਿਖਦੇ ਨੇ। ਤੇ ਜੋ ਸੁਸਾਇਟੀ 'ਚ ਚੱਲਦਾ ਹੁੰਦਾ, ਜੋ ਸਾਡੇ ਦਿਲ 'ਚ ਚੱਲਦਾ, ਉਹ ਡੈਫੀਨਿਟਲੀ ਇਮੋਸ਼ਨ ਹੁੰਦਾ। ਤੇ ਇਮੋਸ਼ਨ ਜਦੋਂ ਵੀ ਹੋਏਗਾ ਤੇ ਹੰਝੂ ਤੇ ਆਉਣਗੇ ਹੀ ਆਉਣਗੇ।
Definitely. Thank you, ma'am.
ਜੀ, ਉਹ ਤੁਸੀਂ ਦੀ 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 ਗੱਲ ਕੀਤੀ ਸੀ ਤਾਂ ਉਹਨਾਂ ਨੇ ਉਹ ਡਾਇਲੌਗ ਤੇ ਇਹ ਬੋਲਿਆ ਸੀ ਕਿ ਇੰਨੇ ਸਾਲ ਪ- ਮਤਲਬ ਦੇ ਕੇ ਕਿਸੇ ਨੂੰ ਪ੍ਰੂਵ ਕਰਨਾ ਪੜੇ ਕਿ ਮੈਂ ਪੰਜਾਬੀ ਹਾਂ।
ਯੈਸ, ਯੈਸ, ਉਹਨਾਂ ਨੂੰ
ਹਾਂ,
That is not
ਮੈਨੂੰ
ਇਹ ਤਾਂ
right.
ਕੁਝ ਫੀਲ ਹੋਇਆ ਹੈ।
ਸ਼ਹੀਦ ਉਹਨਾਂ ਲੋਕਾਂ ਨੇ ਮਤਲਬ ਕਹਿਣਾ ਕਿ ਮੈਂ ਸ਼ਹੀਦ ਹਾਂ, ਉਹਨਾਂ ਨੂੰ ਪ੍ਰੂਵ ਕਰਨਾ ਪਿਆ ਕਿ ਉਹ ਸ਼ਹੀਦ ਸੀ, ਜਿਹੜੇ ਕਿ ਉਹਨਾਂ ਸ਼ਹੀਦਾਂ ਭਗਤ ਸਿੰਘ ਜੀ ਬਾਰੇ ਬੋਲਿਆ ਗਿਆ ਸੀ ਨਾ ਕਿ ਉਹ ਸ਼ਹੀਦ ਨਹੀਂ ਹੈਗੇ, ਤਾਂ ਉਹਨਾਂ ਨੇ ਬੋਲਿਆ ਕਿ ਪ੍ਰੂਵ ਕਰਨਾ ਪਏਗਾ। ਸੋ ਉਹਨਾਂ ਦਾ ਡਾਇਲੌਗ ਵਾਕਈ ਹੀ ਉਸ ਡਾਇਲੌਗ ਉਹਨਾਂ ਦੇ ਉਸ ਦਾ ਜਵਾਬ ਸੀ ਔਰ ਮਾਨ ਸਾਹਿਬ ਦੇ ਉਸ ਦਾ ਜਵਾਬ ਸੀ।
Yes, thank you.
ਸਤਿ ਸ਼੍ਰੀ ਅਕਾਲ Gurdas Maan, ਸਤਿ ਸ਼੍ਰੀ ਅਕਾਲ ਸਰ।
Maan ਸਾਹਿਬ, ਇੱਕ ਸਵਾਲ ਹੈ, ਛੋਟਾ ਜਿਹਾ ਸਵਾਲ।
ਹਾਂ, ਪਹਿਲਾਂ ਉਧਰ ਲੇਡੀਜ਼ ਫਸਟ।
ਜੀ, ਤੇ ਤੁਸੀਂ
ਇੰਨੇ ਜੋਗੇ ਹੋਏ ਨਹੀਂ ਤੁਹਾਨੂੰ ਸਵਾਲ ਕਰੀਏ, ਲੇਕਿਨ
ਨਹੀਂ।
ਮੇਰੇ ਜਿਉਂਦੇ
ਹਮੇਸ਼ਾ ਤੋਂ ਸੁਣਦੇ ਆਏ ਹਾਂ। ਅਹ ਜਦੋਂ ਵੀ ਸਾਡੇ ਅੰਦਰ ਪਹਿਲਾ ਕੋਈ ਵਿਚਾਰ, ਕੋਈ ਥਾਟ ਆਉਂਦਾ ਨਾ, ਤਾਂ ਅਸੀਂ ਸਭ ਤੋਂ ਪਹਿਲਾਂ ਕਿਸੇ ਕਰੀਬੀ ਕੋਲ ਜਾਂਦੇ ਹਾਂ, ਚਾਹੇ ਉਹ ਮਾਂ ਹੋਵੇ, ਘਰ ਦਾ ਕੋਈ ਹੋਰ ਮੈਂਬਰ ਜਾਂ ਸਾਡਾ ਲਾਈਫ ਪਾਰਟਨਰ। ਮੈਂ ਹਮੇਸ਼ਾ ਮਨਜੀਤ ਮੈਮ ਨੂੰ ਤੁਹਾਡੇ ਨਾਲ ਵੇਖਿਆ, ਬਹੁਤ ਪਿਆਰੀ ਜੋੜੀ ਹੈ। ਕੀ ਸਭ ਤੋਂ ਪਹਿਲਾਂ ਹਰ ਕੋਈ ਜਿਹੜਾ ਫੁਰਨਾ ਤੁਹਾਡੇ ਮਨ ਚ ਆਉਂਦਾ ਹੈ, ਉਹ ਮੈਮ ਨਾਲ ਸ਼ੇਅਰ ਕੀਤਾ ਜਾਂਦਾ ਹੈ?
ਜੀ। ਹਾਂ, ਗੀਤ ਕਿਉਂਕਿ ਜੋ ਨਜ਼ਦੀਕ ਹੋਵੇ, ਨਜ਼ਦੀਕ ਤੇ ਅਕਸਰ ਘਰ ਦੇ ਵਿੱਚ ਹੀ ਹੁੰਦਾ ਜਦੋਂ ਵੀ ਹੁੰਦਾ ਕਿ ਅਹ, ਮੇਰਾ ਬੇਟਾ ਵੀ ਇਸ ਚੀਜ਼ ਦਾ ਅਹ, ਸਬੂਤ ਹੈ, ਕਿਉਂਕਿ ਮੇਰੇ ਸਾਹਮਣੇ ਸਾਖੀ ਹੁੰਦੇ ਨੇ, ਕਿਉਂਕਿ ਮੈਂ ਇਹਨਾਂ ਤੋਂ ਗੀਤ ਕੁਝ ਕਈ ਵਾਰੀ ਆਪਣੀ ਭਾਵੁਕਤਾ ਦੇ ਵਿੱਚ ਅੱਗੇ ਵੀ ਨਿਕਲ ਜਾਂਦਾ, ਉਡਾਨ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਕਹਿੰਦੇ ਭਾਈ ਥੱਲੇ ਆ ਜਾ ਥੋੜ੍ਹਾ ਜਿਹਾ, ਹੈ ਕੁਝ ਜ਼ਿਆਦਾ ਹੋ ਗਿਆ, ਤਾਂ ਫਿਰ ਉਹ ਜ਼ਿਆਦਾ ਦੇ ਚੱਕਰ 'ਚ ਫਿਰ ਕਿਉਂਕਿ ਇਹ ਕ੍ਰਿਟਿਕ ਜਿਹੜਾ ਸਹੀ ਤਰੀਕੇ ਨਾਲ ਜਿਹੜਾ ਹੋਣਾ ਹੈ, ਉਹ ਕ੍ਰਿਟਿਸਿਜ਼ਮ ਉਹ ਵੀ ਬਹੁਤ ਜ਼ਰੂਰੀ ਹੈ।
ਉਹ ਤੁਹਾਨੂੰ ਬੈਲੈਂਸ ਹੈ, ਤੱਕੜੀ ਬਰਾਬਰ ਹੈ। ਹਾਂਜੀ ਭਾਜੀ।
ਅਹ ਮਤਲਬ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ, ਸਾਰੇ ਪੰਜਾਬੀ ਜਿੱਥੇ ਵੀ ਦੁਨੀਆ ਭਰ ਦੇ ਤੁਹਾਡਾ ਬਹੁਤ ਸਤਿਕਾਰ ਹੈ। ਅੱਜ ਕੱਲ ਇਹ ਟ੍ਰੈਂਡ ਚੱਲਦਾ ਹੈ ਕਿ ਸਟੇਜ ਸ਼ੋਅ ਦੇ ਦੌਰਾਨ ਤੁਹਾਡਾ ਜੋ ਇਨਸੀਡੈਂਟ ਵਾਪਰਿਆ, ਅੱਜ ਕੱਲ ਤਾਂ ਸਟੇਜ ਸ਼ੋਅ ਤੇ ਸਿੰਗਰ ਗਾਲਾਂ ਹੀ ਕੱਢੀ ਜਾਂਦੇ ਆ, ਉਹ ਲੋਕ ਐਕਸੈਪਟ ਕਰ ਲੈਂਦੇ ਆ, ਪਰ ਤੁਸੀਂ ਤਾਂ ਕੋਈ ਇੱਦਾਂ ਦਾ ਕਹਿ ਨਹੀਂ ਸੀ, ਬੇਸ਼ੱਕ ਪ੍ਰਵੋਕ ਕੀਤਾ ਗਿਆ ਤੁਹਾਨੂੰ।
ਮੈਂ ਤਾਂ ਆਯੁਰਵੈਦ ਦੀ ਭਾਲ ਕੱਢੀ ਸੀ, ਬੱਤੀ ਜਿਹੜੀ ਸੀ।
ਪਰ ਮੈਂ ਉਹੀ ਕਹਿ ਰਿਹਾ ਕਿ Gurdas Maan ਹੀ ਕਿਉਂ? ਕੀ ਇਹਦੇ ਪਿੱਛੇ ਕੋਈ IT cells ਜਾਂ ਇਹਦੇ ਪਿੱਛੇ ਕੋਈ ਹੈਗਾ ਸੀਗਾ ਜਾਂ ਤੁਹਾਨੂੰ ਲੱਗਦਾ ਕਿ
ਨਹੀਂ, ਸਾਨੂੰ ਨਹੀਂ।
ਨਹੀਂ ਨਹੀਂ ਨਹੀਂ, ਐਸਾ ਐਸਾ ਕੁਛ ਨਹੀਂ।
ਸ਼ਾਰਟਕਟ ਹੋ ਗਿਆ?
ਬੰਦੇ ਦੀ ਆਪਣੀ ਭਾਵੁਕਤਾ ਹੈ, ਆਪਣੇ ਬੰ- ਬੰਦੇ ਦੇ ਜਜ਼ਬਾਤ ਹੈ। ਜਦੋਂ ਕੋਈ ਤੁਹਾਡੇ ਨਾਲ ਕੋਈ ਤਿੱਖੀ ਗੱਲ ਕਰੇਗਾ, ਹਰ ਬੰਦਾ ਇਨਸਾਨ ਹੈ। ਔਰ ਅੱਜ ਕੱਲ੍ਹ ਜਿਹੜਾ ਹੈ ਥੋੜ੍ਹਾ ਜਿਹਾ ਪੇਸ਼ੈਂਸ ਬੰਦੇ ਦੇ ਵਿੱਚ ਬਹੁਤ ਕਮ ਹੋ ਗਿਆ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ, ਅਹ ਇਸ ਦੇ ਦੁਖਾਂਤ ਵਿੱਚੋਂ ਨਿਕਲ ਰਹੀ ਹੈ, ਕਿਉਂਕਿ ਪੇਸ਼ੈਂਸ ਉਹਨਾਂ ਕੋਲੇ ਹੈ ਨਹੀਂ। ਉਹਨਾਂ ਕੋਲੇ ਸਿਰਫ ਮੋਬਾਈਲ ਹੈ ਔਰ ਮੋਬਾਈਲ ਦੇ ਵਿੱਚ ਉਹ ਜੋ ਕੁਝ ਦੇਖਦੇ ਆ, ਜੋ ਕੁਝ ਗੱਲਾਂ ਹੁੰਦੀਆਂ, ਉਹ ਸਾਰੀਆਂ ਅਸਰ ਕਰਦੀਆਂ ਇਹਦੇ ਤੇ। ਔਰ ਉਹ ਜਿਹੜਾ ਅਸਰ ਹੈ, ਅਹ ਮੇਰਾ ਖਿਆਲ ਹੈ ਉਹਨਾਂ ਦੀ ਜ਼ੁਬਾਨ ਤੇ ਵੀ ਰਹਿੰਦਾ ਹੋਵੇਗਾ।
ਅਹ ਮਾਨ ਸਾਹਿਬ, ਕਾਫੀ ਦੇਰ ਤੋਂ ਅਹ ਫਿਲਮ ਦਾ ਇੰਤਜ਼ਾਰ ਵੀ ਤੁਹਾਡੇ ਚਾਹਣ ਵਾਲਿਆਂ ਵੱਲੋਂ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਕੋਈ ਫਿਲਮ ਦੇਖਣ ਨੂੰ ਮਿਲੂਗੀ ਜੀ ਤੁਹਾਡੀ?
ਬਿਲਕੁਲ ਮਿਲੇਗੀ।
ਮੇਰਾ ਮੇਰਾ ਤਾਂ ਪਤਾ ਨਹੀਂ ਕਿਉਂ
ਨਹੀਂ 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 ਮਿਲੇਗੀ ਜੀ, ਇਹਨਾਂ ਦੇ ਦਿਲ ਤੇ ਕੀ ਕਰਨਾ।
ਇਹ
ਮਾਨ ਸਾਹਿਬ, ਹੁਣ ਉਹਨਾਂ ਨੇ ਕਹਿਤਾ, ਹੁਣ ਤਾਂ ਪੱਕਾ ਮਿਲੂਗੀ।
ਹੋ ਗਈ ਨਾ ਲੜਾਈ।
ਮਾਨ ਸਾਹਿਬ,
ਮਾਨ ਸਾਹਿਬ, ਇਹ ਵੀ ਦੱਸ ਦਿਓ ਇਹ ਵੀ।
ਕਹਿੰਦੇ ਆ ਜਾ ਭੈਣੇ ਲੜੀਏ, ਕਹਿੰਦੇ ਮੇਰੀ ਐਂ ਕਹਿੰਦੇ ਆ ਜਾ ਭੈਣੇ ਲੜੀਏ, ਕਹਿੰਦੇ ਮੇਰੀ ਲੜਦੀ ਹੈ ਜੁੱਤੀ, ਕਹਿੰਦੀ ਜੁੱਤੀ ਮਾਰ ਆਪਣੇ ਖਸਮ ਦੇ ਸਿਰ, ਕਹਿੰਦੇ ਖਸਮ ਮਰੇ ਤੇਰਾ ਨਹੀਂ ਤੇਰਾ ਨਹੀਂ ਤੇਰਾ, ਤੇ ਲੜਾਈ ਸ਼ੁਰੂ ਹੋਈ।
ਮਾਨ ਸਾਹਿਬ, ਮੈਨੂੰ ਨਾ ਫਿਲਮ ਦਾ ਜ਼ਿਕਰ ਸੁਣ ਕੇ ਇੱਕ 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 ਮੈਨੂੰ ਗੱਲ ਯਾਦ ਆ ਗਈ। ਤੁਹਾਡੇ ਫੈਮਿਲੀ 'ਚ ਬੜਾ ਹੀ ਕ੍ਰੀਏਟਿਵ ਡਾਇਰੈਕਟਰ ਤੁਹਾਡੇ ਖੁਦ ਦਾ ਬੇਟਾ ਹੈ, ਜਿਨ੍ਹਾਂ ਨੇ ਪਹਿਲਾਂ ਤੁਹਾਡਾ ਗਾਣਾ ਡਾਇਰੈਕਟ ਕੀਤਾ।
ਹਾਂ ਹਾਂ ਹਾਂ
ਉਸ ਗਾਣੇ ਡਾਇਰੈਕਸ਼ਨ ਦੀ ਚਰਚਾ ਬਹੁਤ ਹੋਈ ਕਿ ਕਿਉਂਕਿ ਇੱਕ ਬਾਦਸ਼ਾਹ ਜੀ ਦਾ ਗਾਣਾ ਵੀ ਉਹਨਾਂ ਨੇ ਡਾਇਰੈਕਟ ਕੀਤਾ
ਜੀ, ਬੇਸ਼ੱਕ ਬੇਸ਼ੱਕ,
ਹਾਂਜੀ,
ਜੀ ਜੀ।
ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਤੁਹਾਡੀ ਅਹ, ਗਾ- ਤੁਹਾਡਾ ਗਾਣਾ ਵੀ ਡਾਇਰੈਕਟ ਕੀਤਾ। ਐਂਡ ਉਸ ਤੋਂ ਬਾਅਦ ਜਿਵੇਂ ਫਿਲਮ ਦਾ ਜ਼ਿਕਰ ਕੀਤਾ ਨਾ, ਤਾਂ ਮੈਂ ਉਹਨਾਂ ਦੀ ਗੱਲ ਜ਼ਰੂਰ ਜਾਣਨੀ ਚਾਹੁੰਦਾ ਹਾਂ ਕਿ ਬੇਟੇ ਬੇਟਾ ਜੀ ਹੁਣ ਕਿਵੇਂ ਨੇ? ਉਹ ਮੈਂ
ਬੇਟਾ ਜੀ ਫਸਟ ਕਲਾਸ ਨੇ ਜੀ।
ਬੇਟੇ ਨੇ ਕਹਾ ਬੇਟਾ ਹੋਇਆ ਨਾ, ਉਸਕਾ ਬੇਟੇ ਦੇ ਵਿੱਚ ਉਹ ਲੱਗਿਆ ਹੋਇਆ।
ਉਹ ਆਪਣੇ ਬੇਟੇ ਨੂੰ ਬੇਟੇ ਨਾਲ ਇੰਜੋਏ ਕਰ ਰਹੇ।
ਸੋਨੂ ਭਾਜੀ, ਅਹ, ਤੁਹਾ- ਤੁਸੀਂ ਬਸ ਮੁਸਕਰਾ ਰਹੇ ਹੋ ਜਿੱਦਾਂ ਉਹਨਾਂ ਨੇ ਬਹੁਤ।
ਤੇ ਕੋਈ ਪੁੱਛ ਨਹੀਂ ਗਏ ਤੁਸੀਂ ਐਸੀ, ਮੈਂ ਤਾਂ ਵਿੱਚਾਂ ਨੂੰ ਮਾਰੀ ਜਾ ਰਹੀ ਹਾਂ।
ਨਹੀਂ ਨਹੀਂ, ਮੈਂ ਤਾਂ ਜ਼ਰੂਰ ਜਾਣਨਾ ਚਾਹਾਂਗੀ ਭਾਜੀ, ਜਿੱਦਾਂ ਤੁਸੀਂ ਸਾਰੀ ਮਿਊਜ਼ਿਕ ਇੰਡਸਟਰੀ ਪਰਿਵਾਰ ਹੋ, ਹੈ ਨਾ, ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਕਿਹਾ ਕਿ ਸਵਾਲ ਪੁੱਛਣ ਲੱਗੇ ਵੀ ਲੱਗ ਰਿਹਾ ਵੀ ਹੈ ਨਾ ਪੁੱਛਣਾ ਚਾਹੀਦਾ ਜਾਂ ਨਹੀਂ। ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗੀ, ਤੁਹਾਡੇ ਬਿਲਕੁਲ ਨੈਕਸਟ ਟੂ ਭਾਜੀ ਬੈਠੇ ਨੇ, ਪਹਿਲੀ ਮੁਲਾਕਾਤ ਯਾਦ ਹੈ? ਕਿਉਂਕਿ ਇੱਕ ਯਕੀਨ ਬਣਦਾ ਹੈ, ਉਸ ਤੋਂ ਬਾਅਦ ਹੀ ਅਸੀਂ ਇਕੱਠੇ ਕੰਮ ਕਰਦੇ ਹਾਂ।
ਅੱਛਾ,
ਬਿਲਕੁਲ, ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੀ ਐਲਬਮ ਆਈ ਸੀ।
ਮਾਈਕ ਲੈ ਲਓ ਭਾਜੀ ਸਰ।
ਉਹ ਸੌਰੀ।
ਦੋ ਹਜ਼ਾਰ ਤੇਰਾਂ ਦੇ ਵਿੱਚ। ਪਹਿਲੇ ਤਾਂ ਮੈਂ ਇਮੋਸ਼ਨਲ ਬਹੁਤ ਇਮੋਸ਼ਨਲੀ ਆਮ ਮਤਲਬ ਬਹੁਤ ਹੋਇਆ ਪਿਆ।
ਹੱਟ ਹੱਟ ਤੱਕ ਚੱਲਦਾ।
ਮੈਂ ਮਾਨ ਸਾਹਿਬ ਨਾਲ ਬੈਠਾ, this is my ਮਤਲਬ ਜੈਸਚਰ ਕਹਿ ਲਓ ਜਾਂ ਰੱਬ ਦੀ ਉਹ ਕਹਿ ਲਓ, I'm sitting with him, it's very gesture, ਹੈ ਨਾ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਰੋਟੀ ਐਲਬਮ ਅਸੀਂ ਕੀਤੀ ਸੀ। ਹੁਣ ਫਿਰ ਸਾਨੂੰ ਮੌਕਾ ਮਿਲਿਆ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਸ ਉਸ ਵੇਲੇ ਫਿਰ ਮੈਂ ਮਾਨ ਸਾਹਿਬ ਨੂੰ ਜਦ ਮੈਨੂੰ ਥੋੜ੍ਹਾ ਜਿਹਾ, ਮੇਰੀ ਮੈਮਰੀ ਬਹੁਤ ਘੱਟ ਹੈ। ਤੇ ਉਸ ਵੇਲੇ ਮੈਂ ਇਹਨਾਂ ਨੂੰ ਮਿਲਿਆ ਸੀ। ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਇੱਥੇ ਜੇ ਡਬਲਿਊ ਮੈਰੀਅਟ ਦੇ ਵਿੱਚ, ਉੱਥੇ ਫਿਰ ਮੈਂ ਇਹਨਾਂ ਨੂੰ ਇੰਟਰੈਕਸ਼ਨ ਹੋਇਆ ਸੀ। ਰੂਬੀ ਭਾਜੀ ਮੇਰੇ ਵੱਡੇ ਬ੍ਰਦਰ ਹੁੰਦੇ ਨੇ, ਉਹ ਬੰਬੇ ਹੁੰਦੇ ਸੀ, ਅੱਜ ਕੱਲ੍ਹ ਬਾਹਰ ਨੇ। ਉਹਨਾਂ ਦਾ ਇੰਟਰੈਕਸ਼ਨ ਮਨਜੀਤ ਮੈਡਮ ਨਾਲ ਔਰ ਮਾਨ ਸਾਹਿਬ ਨਾਲ ਜ਼ਿਆਦਾ, ਕਿਉਂਕਿ ਬੰਬੇ ਰਿਲੇਟਡ ਦੇ ਵਿੱਚ ਉਹ ਬਹੁਤ ਆਉਂਦੇ ਜਾਂਦੇ ਸੀ ਇਹਨਾਂ ਦੇ।
ਮੈਂ ਦੱਸਣਾ ਚਾਹੂੰਗੀ ਉਹਨਾਂ ਬਾਰੇ, ਸੌਰੀ।
ਹਾਂਜੀ ਹਾਂਜੀ।
ਰੂਬੀ ਭਾਜੀ ਜਦੋਂ ਸਾਡੇ ਕੋਲ ਆਏ ਸੀ, ਮਤਲਬ ਰੂਬੀ ਭਾਜੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ। ਮੇਰਾ ਇੱਕ ਪ੍ਰੋਜੈਕਟ ਸੀ ਜੀ ਤੇ ਮੇਰੀ ਕਿਸੇ ਕੰਪਨੀ ਨਾਲ ਗੱਲਬਾਤ ਹੋ ਚੁੱਕੀ ਸੀ, ਪ੍ਰੋਜੈਕਟ ਰਿਲੀਜ਼ ਤੇ ਸੀ ਐਂਡ ਕੁਝ ਪ੍ਰੋਬਲਮ ਹੋ ਗਈ and I just call Ruby ਜੀ ਤੇ ਮੈਂ ਕਿਹਾ, ਰੂਬੀ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹੈਗਾ। ਕਹਿੰਦੇ, ਨੋ ਪ੍ਰੋਬਲਮ ਜੀ, ਅਸੀਂ ਕਰ ਦਿਆਂਗੇ। ਰੂਬੀ ਜੀ ਆ ਗਏ, ਪੈਸੇ ਵੀ ਲੈ ਕੇ ਆ ਗਏ, ਲੇਕਿਨ ਜਿਹੜੀ ਕੰਪਨੀ ਮੇਰੀ ਖਟਪਟ ਚੱਲੀ ਸੀ ਉਹ ਠੀਕ ਹੋ ਗਈ। ਤੇ ਮੈਂ ਰੂਬੀ ਜੀ ਨੂੰ ਪ੍ਰੋਮਿਸ ਕੀਤਾ ਕਿ ਰੂਬੀ ਜੀ, ਇਸ ਟਾਈਮ ਤਾਂ ਨਹੀਂ, ਲੇਕਿਨ ਆ ਕਰ ਸਕਦੇ ਹਾਂ। ਸਾਡੇ ਨੇ ਨੋ ਪ੍ਰੋਬਲਮ ਸੀ। ਉਹਨਾਂ ਨੇ ਕਿਸੇ ਚੀਜ਼ ਦਾ ਮੈਨੂੰ ਨਾ ਨਹੀਂ ਕੀਤਾ ਐਂਡ ਮਤਲਬ ਉਸ ਚੀਜ਼ ਦਾ ਸੀ ਕਿ ਅਸੀਂ ਉਹਨਾਂ ਨਾਲ ਕੰਮ ਕਰਨਾ ਹੀ ਕਰਨਾ, ਕਿਉਂਕਿ ਉਸ ਟਾਈਮ ਖੜੇ ਹੋ ਗਏ ਸੀ ਜਿੱਦਾਂ ਮੈਨੂੰ ਪ੍ਰੋਬਲਮ ਸੀ। ਤੇ ਉਸ ਤੋਂ ਬਾਅਦ ਜਤਿੰਦਰ ਸ਼ਾਹ ਜੀ ਨੂੰ ਇੰਟਰੋਡਿਊਸ ਕਰਨ ਵਾਲੇ ਵੀ ਰੂਬੀ ਜੀ ਸੀ, ਉਹ ਵੀ ਸਾਡੇ ਘਰ ਉਹਨਾਂ ਨੂੰ ਲੈ ਕੇ ਆਏ ਸੀ ਰੂਬੀ ਜੀ। ਤੇ ਉੱਥੋਂ ਸਾਡਾ ਫਿਰ ਇੱਥੇ ਦਾ ਸਿਲਸਿਲਾ ਸ਼ੁਰੂ ਹੋਇਆ ਔਰ ਇਸ ਐਲਬਮ ਦਾ ਰੋਟੀ ਦਾ ਮਿਊਜ਼ਿਕ ਤਾਂ ਸ਼ਾਹ ਜੀ ਨੇ ਦਿੱਤਾ ਹੀ ਸੀ। ਉਸ ਤੋਂ ਬਾਅਦ ਕੀ ਬਣੂ ਦੁਨੀਆ ਦਾ ਗਾਣਾ ਉਹ ਸ਼ਾਹ ਜੀ ਨੇ ਕੀਤਾ ਸੀ।
ਉਹ ਬਹੁਤ, ਉਹ ਵੀ ਸ਼ਾਹ ਜੀ ਦੀ ਕ੍ਰੀਏਟੀਵਿਟੀ।
ਉਹ ਸ਼ਾਹ ਜੀ ਜੀ ਉਹਨਾਂ ਨੇ, ਹਾਂ, ਮਤਲਬ ਕਿ ਦਲਜੀਤ ਵੀ ਚਾਹੁੰਦਾ ਸੀ, ਅਹ, ਜਿਹੜੇ ਕੋਕ ਵਾਲੇ ਚਾਹੁੰਦੇ ਸੀ, ਬੜੇ ਦੇਰ ਤੋਂ ਪਿੱਛੇ ਲੱਗੇ ਹੋਏ ਸੀ। ਉਹ ਕਮਲੀ ਯਾਰ ਦੀ ਕਮਲੀ ਕਰਨਾ ਚਾਹੁੰਦੇ ਸੀ। ਫਿਰ ਉਸ ਤੋਂ ਬਾਅਦ ਹੋਰ ਉਹ ਨਹੀਂ ਕਰਨਾ। Then ਇਹ ਡਿਸਾਈਡਡ ਤੇ ਜਦੋਂ ਅਹ, ਦਲਜੀਤ ਤੋਂ ਪੁੱਛਿਆ ਗਿਆ, ਉਹਨੇ ਕਿਹਾ ਕਿ ਹਾਂ, ਕੀ ਬਣੂ ਦੁਨੀਆ ਦਾ ਕਰਦੇ ਹਾਂ।